ਅੱਜ ਜੀ ਜੋ ਇੱਥੇ ਅੱਗੇ ਵੀ ਪ੍ਰਧਾਨ ਹੋਰਾਂ ਨੇ ਤੁਹਾਨੂੰ ਬੈਠ ਦਿੱਤੀ ਹੈ ਕਿ ਰੇਤਾ ਦਾ ਜੋ ਇਹਨਾਂ ਨੇ ਇੱਥੇ ਰੇਤਾ ਮਾਫੀਆ ਇੱਕ ਜਿਹੜਾ ਇੱਥੇ ਪਾਲ ਰਹੀ ਆ ਸਰਕਾਰ। ਹਾਲਾਂਕਿ ਇਹ ਜਦੋਂ ਸਰਕਾਰ ਆਉਣ ਲੱਗੀ, ਇਹ ਆਮ ਆਦਮੀ ਪਾਰਟੀ ਦਾ ਨਾਂ ਲੈ ਕੇ ਸਰਕਾਰ ਸੱਤਾ ਦੇ ਵਿੱਚ ਆਈ। ਅੱਜ ਅੱਜ ਆਮ ਆਦਮੀ ਰੋ ਰੋ ਕੇ ਇਹ ਗੱਲ ਕਹਿਣ ਡਿਆ ਵੀ ਮੇਰੀ ਜ਼ਮੀਨ ਚੋਂ ਰੇਤਾ ਨਿਕਲਦੀ ਹੈ, ਮੈਨੂੰ ਮੈਨੂੰ ਕੋਈ ਮੇਰਾ ਹੱਕ ਮੈਨੂੰ ਦੇ ਦਿਓ, ਪਰ ਕੋਈ ਸੁਣਵਾਈ ਨਹੀਂ। ਕੁੱਟ ਕੇ ਅਗਲੇ ਪਿਛਲੀ ਵਾਰੀ ਵੀ ਸਾਡੇ ਕਿਸਾਨਾਂ ਨੂੰ ਕੁੱਟ ਕੇ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕਤਾ।
ਰੇਤ ਦੀ ਖੱਡ ਵੀਰੇ ਜ਼ਬਰਦਸਤੀ ਲਾ ਰਹੇ ਆ। ਪਚੱਤਰ ਕਿੱਲੇ ਥਾਂ ਜਿਹੜਾ ਇੱਥੇ ਮਨਜ਼ੂਰ ਕਰਕੇ ਬੈਠੀ ਆ ਸਰਕਾਰ, ਮੈਨੂੰ ਵਿਭਾਗ ਪੱਬਾਂ ਭਰਿਆ ਪਿਆ, ਪੰਜਾਬ ਦੀ ਸਰਕਾਰ ਪੱਬਾਂ ਭਾਰ ਵਾ ਔਰ ਰੇਤ ਮਾਫੀਆ ਦੇ ਪੱਬਾਂ ਭਾਰ ਹੋਣਾ ਸੀ। ਸਾਡੀ ਪੁਲਿਸ ਪ੍ਰਸ਼ਾਸਨ ਜਿਹੜੀ ਆ, ਸਿਵਲ ਪ੍ਰਸ਼ਾਸਨ, ਉਹ ਪੱਬਾਂ ਭਾਰ ਹੋਏ ਪਿਆ ਵੀ ਰੇਤ ਦੀ ਖੱਡ ਚਲਾਉਣੀ ਆ। ਇਹ ਰੇਤ ਦੀ ਖੱਡ ਚੱਲਣ ਦੇ ਨਾਲ ਹਜ਼ਾਰਾਂ ਲੋਕਾਂ ਦੀ ਤਬਾਹੀ ਆ, ਕਿਉਂਕਿ ਜਦੋਂ ਇੱਥੇ ਪਚੱਤਰ ਕਿੱਲਿਆਂ ਦੇ ਵਿੱਚ ਚਾਲੀ ਫੁੱਟ ਡੂੰਘੀ ਖੱਡ ਬਣ ਗਈ ਤੇ ਇਹਨੇ ਜਦੋਂ ਹੜ੍ਹ ਆਇਆ ਘੁੰਮਣ ਘੇਰੀ ਬਣਾ ਕੇ ਜਿਵੇਂ ਇਹਦਾ ਨੁਕਸਾਨ ਕਰਨਾ ਵਾ ਦਰਿਆ ਦਾ। ਇਹ ਆ ਬੰਨ ਤੁਸੀਂ ਵੇਖ ਰਹੇ ਜਿੱਥੇ ਤੁਸੀਂ ਆਏ, ਜਿੱਥੇ ਪੁਲਿਸ ਖੜੋਤੀ ਆ। ਪੁਲਿਸ ਇਸ ਟਾਈਮ ਤੇ ਇਹਨਾਂ ਖੱਡ ਵਾਲਿਆਂ ਨੂੰ ਪਾਲਣ ਵਾਸਤੇ ਖੜੋਤੀ ਹੋਈ ਆ। ਇਹ ਸਾਰਾ ਕੁਝ ਜਿਹੜਾ ਵਾ ਇਹ ਹੋਇਆ ਕਦੋਂ ਆ? ਕਿਉਂਕਿ ਚੌਦਾਂ ਬਾਰਾਂ ਗਿਆਰਾਂ ਤਰੀਕ ਨੂੰ ਇੱਥੇ ਅਹ, ਇੱਕ ਧਰਨਾ ਚੱਲਦਾ ਸੀਗਾ। ਉਹ ਧਰਨੇ ਤੋਂ ਸਾਡੇ ਆਗੂ ਚੁੱਕ ਕੇ ਜੇਲ੍ਹ 'ਚ ਸੁੱਟੇ। ਬਾਰਾਂ ਨੂੰ ਇੱਥੇ ਧਰਨਾ ਲੱਗਾ, ਆਗੂ ਛੱਡੇ ਤੇ ਚੌਦਾਂ ਦੀ ਮੀਟਿੰਗ ਹੋਈ ਆ।
ਅ, ਦਰਅਸਲ ਇਹ ਗੱਲ ਕੀ ਹੈ ਜੀ ਵੀ ਇਹ ਜਿਹੜੀ ਸਭਰਾ ਫੋਰ ਕਮਰਸ਼ੀਅਲ ਮਾਈਨਿੰਗ ਸਾਈਟ ਆ ਸਾਡੀ, ਜਿਹੜੀ ਇਹ ਸਰਕਾਰ ਵੱਲੋਂ ਅਲੋਟਡ ਸਾਈਟ ਆ, ਉਹਦੇ ਰਿਲੇਟਡ ਇੱਥੇ ਲੋਕਲ ਲੋਕਾਂ ਨੂੰ ਕੁਝ ਖਦਸ਼ੇ ਨੇ ਵੀ ਵੀ ਸ਼ਾਇਦ ਕਈਆਂ ਨੂੰ ਤੇ ਇਹ ਲੱਗਦਾ ਵੀ ਸ਼ਾਇਦ ਇਲੀਗਲ ਸਾਈਟ ਆ, ਪਰ ਇਲੀਗਲ ਨਹੀਂ ਹੈ, ਬਿਲਕੁਲ ਲੀਗਲ ਮਾਈਨਿੰਗ ਸਾਈਟ ਆ, ਕਮਰਸ਼ੀਅਲ ਮਾਈਨਿੰਗ ਸਾਈਟ ਸਭਰਾ ਫੋਰ। ਤੇ ਉਹਦੇ ਬਾਕੀ ਚਲੋ ਗੱਲਬਾਤ ਪ੍ਰਸ਼ਾਸਨ ਵਿੱਚ ਪੈ ਕੇ ਕਰ ਰਿਹਾ ਜੀ, ਜੋ ਵੀ ਗੱਲਬਾਤ ਹੈ ਉਹਨੂੰ ਟੇਬਲ ਟਾਕ ਦੇ ਜ਼ਰੀਏ ਸਿਰੇ ਲਾਇਆ ਜਾਊਗਾ ਤੇ ਫਿਰ ਉਸ ਤੋਂ ਬਾਅਦ ਆਪਰੇਸ਼ਨ ਸ਼ੁਰੂ ਕੀਤਾ ਜਾਊਗਾ।
ਭਾਰਤੀ ਕਿਸਾਨ union Punjab core committee member. ਅੱਜ ਜੀ ਜੋ ਇੱਥੇ ਅੱਗੇ ਵੀ ਪ੍ਰਧਾਨ ਹੋਰਾਂ ਨੇ ਤੁਹਾਨੂੰ ਬੈਠ ਦਿੱਤੀ ਹੈ ਕਿ ਰੇਤਾ ਦਾ ਜੋ ਇਹਨਾਂ ਨੇ ਇੱਥੇ ਰੇਤਾ ਮਾਫੀਆ ਇੱਕ ਜਿਹੜਾ ਇੱਥੇ ਪਾਲ ਰਹੀ ਆ ਸਰਕਾਰ। ਹਾਲਾਂਕਿ ਇਹ ਜਦੋਂ ਸਰਕਾਰ ਆਉਣ ਲੱਗੀ, ਇਹ ਆਮ ਆਦਮੀ ਪਾਰਟੀ ਦਾ ਨਾਂ ਲੈ ਕੇ ਸਰਕਾਰ ਸੱਤਾ ਦੇ ਵਿੱਚ ਆਈ। ਅੱਜ ਅੱਜ ਆਮ ਆਦਮੀ ਰੋ ਰੋ ਕੇ ਇਹ ਗੱਲ ਕਹਿਣ ਡਿਆ ਵੀ ਮੇਰੀ ਜ਼ਮੀਨ ਚੋਂ ਰੇਤਾ ਨਿਕਲਦੀ ਹੈ, ਮੈਨੂੰ ਮੈਨੂੰ ਕੋਈ ਮੇਰਾ ਹੱਕ ਮੈਨੂੰ ਦੇ ਦਿਓ, ਪਰ ਕੋਈ ਸੁਣਵਾਈ ਨਹੀਂ। ਕੁੱਟ ਕੇ ਅਗਲੇ ਪਿਛਲੀ ਵਾਰੀ ਵੀ ਸਾਡੇ ਕਿਸਾਨਾਂ ਨੂੰ ਕੁੱਟ ਕੇ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕਤਾ। ਜੇ ਕੋਈ ਹੱਕ ਮੰਗਦਾ ਤੇ ਉਹਨੂੰ ਇਹ ਦਬਾਉਂਦੇ ਆ।
ਹੱਕ ਬਣਦਾ ਵਾ ਕਿਸਾਨ ਦਾ ਰੇਤਾ ਉਹ ਵੇਚੇ, ਮਜ਼ਦੂਰ ਲੱਦੇ, ਜਿੱਦਾਂ ਪ੍ਰਧਾਨ ਹੋਣਾ ਨੇ ਕਿਹਾ। ਇਹ ਫੇਰ ਆਮ ਆਦਮੀ ਦੀ ਸਰਕਾਰ ਬਣਦੀ ਆ ਕਿ ਆਮ ਆਦਮੀ ਦੀ ਆ। ਹੁਣ ਤੇ ਅਮੀਰਾਂ ਦੀ ਤੇ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਜੋ ਇਹ ਧੱਕਾ ਕਰਵਾ ਰਹੀ ਆ ਥਾਂ ਥਾਂ ਤੇ। ਇੱਕ ਨਹੀਂ, ਥਾਂ ਥਾਂ ਤੇ ਹੀ ਇਹ ਕੰਮ ਹੋਣ ਡਿਆ ਵਾ। ਉਧਰ ਜੱਲੋਕੇ ਵੀ, ਹੋਰ ਸਾਰੇ ਮਤਲਬ ਇਲਾਕੇ 'ਚ ਹੀ ਇਹ ਜਿਹੜੀ ਇਹ ਰੇਤਾ ਨੂੰ ਹੀ ਪੈ ਗਈ ਹੈ, ਪਤਾ ਨਹੀਂ ਰੇਤਾ ਚੋਂ ਕੀ ਕੱਢ ਲੈਣਾ। ਸਦਾ ਦਿਨ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਇੰਨੀ ਭੁੱਖ, ਇੰਨੀ ਨੀਤ ਮਾੜੀ ਕਦੇ ਨਹੀਂ ਵੇਖੀ ਜਿਹੜੀ ਇਹ ਸਰਕਾਰ।
ਦਰਅਸਲ ਇਹ ਗੱਲ ਕੀ ਹੈ ਜੀ ਵੀ ਇਹ ਜਿਹੜੀ ਸਭਰਾ ਫੋਰ ਕਮਰਸ਼ੀਅਲ ਮਾਈਨਿੰਗ ਸਾਈਟ ਆ ਸਾਡੀ, ਜਿਹੜੀ ਇਹ ਸਰਕਾਰ ਵੱਲੋਂ ਅਲੋਟਡ ਸਾਈਟ ਆ, ਉਹਦੇ ਰਿਲੇਟਡ ਇੱਥੇ ਲੋਕਲ ਲੋਕਾਂ ਨੂੰ ਕੁਝ ਖਦਸ਼ੇ ਨੇ ਵੀ ਸ਼ਾਇਦ ਕਈਆਂ ਨੂੰ ਤੇ ਇਹ ਲੱਗਦਾ ਵੀ ਸ਼ਾਇਦ ਇਲੀਗਲ ਸਾਈਟ ਆ, ਪਰ ਇਲੀਗਲ ਨਹੀਂ ਹੈ, ਬਿਲਕੁਲ ਲੀਗਲ ਮਾਈਨਿੰਗ ਸਾਈਟ ਆ, ਕਮਰਸ਼ੀਅਲ ਮਾਈਨਿੰਗ ਸਾਈਟ ਸਭਰਾ ਫੋਰ। ਤੇ ਉਹਦੇ ਬਾਕੀ ਚਲੋ ਗੱਲਬਾਤ ਪ੍ਰਸ਼ਾਸਨ ਵਿੱਚ ਪੈ ਕੇ ਕਰ ਰਿਹਾ ਜੀ, ਜੋ ਵੀ ਗੱਲਬਾਤ ਹੈ ਉਹਨੂੰ ਟੇਬਲ ਟਾਕ ਦੇ ਜ਼ਰੀਏ ਸਿਰੇ ਲਾਇਆ ਜਾਊਗਾ ਤੇ ਫਿਰ ਉਸ ਤੋਂ ਬਾਅਦ ਆਪਰੇਸ਼ਨ ਸ਼ੁਰੂ ਕੀਤਾ ਜਾਊਗਾ।
ਸਰ, ਕੋਰਟ ਦੇ ਆਰਡਰ ਅਤੇ ਉਹ ਸਾਰਾ ਕੁਝ ਸਭ ਠੀਕ ਹੈ?
ਜੀ ਜੀ ਬਿਲਕੁਲ ਟੋਟਲੀ ਲੀਗਲ ਸਾਈਟ ਹੈ ਤੇ ਮਾਨਯੋਗ ਹਾਈ ਕੋਰਟ ਦੇ ਵੀ ਆਰਡਰ ਨੇ ਇਹ ਕੋਰਟ ਨੂੰ ਸਾਈਟ ਨੂੰ ਆਪਰੇਸ਼ਨਲ ਕਰਨ ਦੇ।
ਸਰ, ਕਿਸਾਨਾਂ ਨੂੰ ਕੀ ਡਰ ਆ?
ਹਾਂਜੀ?
ਕਿਸਾਨਾਂ ਨੂੰ ਕੀ ਡਰ ਆ?
ਕਿਸਾਨਾਂ ਨੂੰ ਸਰ ਹੁਣ ਜੋ ਵੀ ਕਿਸੇ ਦਾ ਖਦਸ਼ਾ, ਜੇ ਕੋਈ ਖੁੱਲੇ ਤੌਰ ਤੇ ਸਿੱਧਾ ਸਾਡੇ ਕੋਲੇ ਕੋਈ ਸਾਹਮਣੇ ਆਇਆ ਨਹੀਂ ਵੀ ਖਦਸ਼ਾ ਹੈ ਕੀ ਆ, ਬਸ ਇੱਕ ਜਿੱਦ ਆ ਜੀ ਵੀ ਅਸੀਂ ਖੱਡ ਰੋਕਣੀ ਤੇ ਕੰਮ ਰੋਕਣਾ, ਜਿਵੇਂ ਹੋਰ ਜਗ੍ਹਾ ਤੇ ਹੋ ਰਿਹਾ, ਹੋਰ ਤੇ ਕੋਈ ਗੱਲ ਨਹੀਂ। ਬਸ ਉਹਨਾਂ
ਕਿਸਾਨ ਦਾ ਕਹਿਣਾ ਹੈ ਕਿ ਮੇਰੀ ਤਿੰਨ ਕਿੱਲੇ ਜ਼ਮੀਨ ਹੈ ਤੇ ਵਿੱਚੋਂ ਦੀ ਰਾਹ ਨਿਕਲ ਰਿਹਾ ਤੇ ਮੈਂ ਕਿੱਧਰ ਜਾਊਂਗਾ?
ਜੀ ਨਹੀਂ ਜੀ, ਬਿਲਕੁਲ ਜਿਹੜਾ ਇੱਥੇ ਅਸੀਂ ਆਪਣੀ ਜਗ੍ਹਾ ਠੇਕੇ ਤੇ ਲਈ ਹੈ, ਕੰਟਰੈਕਟ ਤੇ, ਜਿੱਥੋਂ ਦੀ ਅਸੀਂ ਰਸਤਾ ਬਣਾ ਰਹੇ, ਉਸ ਤੋਂ ਅੱਗੇ ਸਾਡਾ ਚਾਰ ਕਰਮ ਦਾ ਜਿਹੜਾ ਸਾਈਟ ਨੂੰ ਸਰਕਾਰੀ ਰਸਤਾ ਲੱਗਦਾ ਸੀ, ਉਹਦੇ ਉੱਤੇ ਆਪਦਾ ਰਸਤਾ ਬਣਾ ਰਹੇ ਹਾਂ। ਕਿਸੇ ਦੀ ਜ਼ਮੀਨ ਦੇ ਵਿੱਚ ਇਦਾਂ ਕੋਈ ਨਾ ਧੱਕੇ ਨਾ ਬਣਾ ਸਕਦਾ ਤੇ ਨਾ ਹੀ ਬਣਾ ਰਹੇ ਜੀ।
ਜਿਵੇਂ ਕਿ ਤੁਸੀਂ ਕਹਿ ਰਹੇ ਹੋ ਅਹ, ਕਿਸਾਨਾਂ ਨੇ ਸਿਰਫ ਇੱਕ ਅਹ, ਮੁੱਦਾ ਬਣਾਇਆ ਕਿ ਅਸੀਂ ਖੱਡ ਰੋਕਣੀ ਆ, ਲਾਗੇ ਹੋਰ ਵੀ ਦੋ ਤਿੰਨ ਖੱਡਾਂ ਚੱਲਦੀਆਂ ਸੀਗੀਆਂ, ਉਹ ਉਹਨਾਂ ਦੀ ਵਜ੍ਹਾ ਨਾਲ ਬੰਦ ਹੋ ਗਈਆਂ ਜਾਂ ਕਿਸ ਤਰ੍ਹਾਂ ਲਾ ਲਓ, ਤੇ ਇਹ ਸਿਰਫ ਇਸੇ ਖੱਡ ਤੇ ਹੀ ਕਿਉਂ ਕਿਸਾਨ ਜਿਹੜਾ ਉਹ ਬੋਲਦੇ?
ਜੀ ਜੀ ਜੀ। ਇਹ ਹੁਣ ਕੀ ਕਹਿ ਸਕਦੇ ਜੀ, ਇੱਥੇ ਹਰੇਕ ਜਦੋਂ ਕਿਸੇ ਦੀ ਦੁਕਾਨ ਚੱਲਦੀ ਲਾਗੇ ਹੋਰ ਖੁੱਲਣ ਲੱਗਿਆ ਤਕਲੀਫ ਤਾਂ ਅਗਲੇ ਨੂੰ ਹੁੰਦੀ ਹੈ ਜੀ। ਆਪਾਂ ਕਹਿ
ਤੁਹਾਡਾ ਮੰਨਣਾ ਨਾ ਕਿ ਤੁਸੀਂ ਮਤਲਬ ਕਿ ਸਿਰਫ ਕਿਸਾਨਾਂ ਨੂੰ ਇਹ ਗੱਲ ਕਹਿ ਰਹੇ ਹੋ ਕਿ ਕਿਸਾਨਾਂ ਦਾ ਇੱਕ ਮੁੱਦਾ ਵਾ ਵੀ ਇਹ ਖੱਡ ਰੋਕਣੀ, ਸਿਰਫ ਇਸੇ ਹੀ ਖੱਡ ਤੇ ਕਿਉਂ ਕਿਸਾਨ ਜਿਹੜਾ ਉਹ ਪਿੱਛੇ ਪੈ ਵੀ ਇਹ ਨਹੀਂ?
ਜੀ, ਜੀ। ਇਹੀ ਸਾਨੂੰ ਖੁਦ ਲਈ, ਇਹੀ ਸਾਡੇ ਲਈ ਸੋਚ ਦਾ ਵਿਸ਼ਾ ਜੀ ਵੀ ਮੰਨ ਲਓ ਜੇ ਬੰਨ ਟੁੱਟਦਾ ਆ, ਫਿਰ ਹੋਰ ਸਾਈਟਾਂ, ਇਹਨਾਂ ਦਾ ਮੇਨ ਖਦਸ਼ਾ ਜੀ ਵੀ ਖੱਡ ਚੱਲਣ ਨਾਲ ਬੰਨ ਟੁੱਟੂਗਾ, ਫਿਰ ਇੱਥੇ ਵੀਹ ਕਿਲੋਮੀਟਰ ਦੇ ਘੇਰੇ 'ਚ ਦੋ ਹੋਰ ਸਾਈਟਾਂ ਚੱਲ ਰਹੀਆਂ ਤੇ ਫਿਰ ਬੰਨ ਤਾਂ ਉੱਥੇ ਵੀ ਟੁੱਟ ਸਕਦਾ, ਪਰ ਇਹ ਯੂਨੀਅਨ ਆ ਉੱਥੇ ਨਹੀਂ ਜਾ ਕੇ ਰੋਕ ਰਹੀਆਂ ਜੀ, ਸਿਰਫ ਸਾਨੂੰ ਹੀ ਰੋਕਿਆ ਜਾ ਰਿਹਾ।
ਪ੍ਰਸ਼ਾਸਨ ਤੋਂ ਕੀ ਉਮੀਦ ਹੈ ਇਨਸਾਫ ਦੀ? ਪ੍ਰਸ਼ਾਸਨ ਨੂੰ ਅਪੀਲ ਵੀ ਕੀ ਹੈ?
ਅਸੀਂ ਅਹ, ਤਕਰੀਬਨ ਪੌਣੇ ਦੋ ਸਾਲ ਹੋ ਗਏ ਜੀ, ਦੋ ਸਾਲ ਪਹਿਲਾਂ ਦਾ ਸਾਡਾ ਟੈਂਡਰ ਆ। ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਜੋਰਾ ਜਰਬੀ ਨਹੀਂ, ਹਰੇਕ ਨੂੰ ਬੇਨਤੀ ਕੀਤੀ, ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹਦੇ ਖੱਡ ਦੇ ਫਾਇਦੇ ਕੀ ਆ ਇੱਥੇ, ਵੀ ਦਰਿਆ ਦਾ ਪੇਟ ਇਸ ਟਾਈਮ ਜੀ ਬੰਨ ਤੋਂ ਉੱਚਾ, ਤੁਸੀਂ ਦੇਖ ਸਕਦੇ ਹੋ, ਸਾਹਮਣੇ ਹੀ ਦੇਖ ਲਓ, ਜਿੱਥੇ ਆਪਾਂ ਖੜੇ ਇਹਦੇ ਨਾਲੋਂ ਦਰਿਆ ਦਾ ਸੈਂਟਰ ਉੱਚਾ। ਇਹ ਅਸੀਂ ਤਾਂ ਸਾਰਿਆਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਜੇ ਦਰਿਆ ਦੀ ਖਲਾਈ ਹੋਊਗੀ, ਪਾਣੀ ਜਿਹੜਾ ਬਿਲਕੁਲ ਸਿੱਧਾ ਵਗੂਗਾ ਤੇ ਬੰਨ ਦੀ ਸੇਫਟੀ, ਬਾਹਰ ਦੀ ਸੇਫਟੀ ਆ ਉਹਦੇ ਨਾਲ ਜੀ।
ਮਜ਼ਦੂਰਾਂ ਨੂੰ ਵੀ ਕੰਮ ਮਿਲੇਗਾ ਜੇਕਰ?
ਜੀ ਬਿਲਕੁਲ ਜੀ ਬਿਲਕੁਲ, ਇੱਥੇ ਜਿੱਥੇ ਵੀ ਅਸੀਂ ਸਾਈਟ ਚਲਾਉਂਦੇ ਹਾਂ, ਉੱਥੇ ਮ- ਮਜ਼ਦੂਰਾਂ ਨੂੰ ਬਿਲਕੁਲ ਕੰਮ ਮਿਲਦਾ ਹੀ ਹੈ ਜੀ, ਹਰੇਕ ਤਰ੍ਹਾਂ ਦਾ।
ਰੇਤ ਦੀ ਖੱਡ ਵੀਰੇ ਜ਼ਬਰਦਸਤੀ ਲਾ ਰਹੇ ਆ। ਪਚੱਤਰ ਕਿੱਲੇ ਥਾਂ ਜਿਹੜਾ ਇੱਥੇ ਮਨਜ਼ੂਰ ਕਰਕੇ ਬੈਠੀ ਆ ਸਰਕਾਰ, ਮੈਨੂੰ ਵਿਭਾਗ ਪੱਬਾਂ ਭਰਿਆ ਪਿਆ, ਪੰਜਾਬ ਦੀ ਸਰਕਾਰ ਪੱਬਾਂ ਭਾਰ ਵਾ। ਔਰ ਰੇਤ ਮਾਫੀਆ ਦੇ ਪੱਬਾਂ ਭਾਰ ਹੋਣਾ ਸੀ। ਸਾਡੀ ਪੁਲਿਸ ਪ੍ਰਸ਼ਾਸਨ ਜਿਹੜੀ ਆ, ਸਿਵਲ ਪ੍ਰਸ਼ਾਸਨ, ਉਹ ਪੱਬਾਂ ਭਾਰ ਹੋਏ ਪਿਆ ਵੀ ਰੇਤ ਦੀ ਖੱਡ ਚਲਾਉਣੀ ਆ। ਇਹ ਰੇਤ ਦੀ ਖੱਡ ਚੱਲਣ ਦੇ ਨਾਲ ਹਜ਼ਾਰਾਂ ਲੋਕਾਂ ਦੀ ਤਬਾਹੀ ਆ, ਕਿਉਂਕਿ ਜਦੋਂ ਇੱਥੇ ਪਚੱਤਰ ਕਿੱਲਿਆਂ ਦੇ ਵਿੱਚ ਚਾਲੀ ਫੁੱਟ ਡੂੰਘੀ ਖੱਡ ਬਣ ਗਈ ਤੇ ਇਹਨੇ ਜਦੋਂ ਹੜ੍ਹ ਆਇਆ ਘੁੰਮਣ ਘੇਰੀ ਬਣਾ ਕੇ ਜਿਵੇਂ ਇਹਦਾ ਨੁਕਸਾਨ ਕਰਨਾ ਵਾ ਦਰਿਆ ਦਾ। ਇਹ ਆ ਬੰਨ ਤੁਸੀਂ ਵੇਖ ਰਹੇ ਜੇ ਜਿੱਥੇ ਤੁਸੀਂ ਆਏ, ਜਿੱਥੇ ਪੁਲਿਸ ਖਲੋਤੀ ਆ। ਪੁਲਿਸ ਇਸ ਟਾਈਮ ਤੇ ਇਹਨਾਂ ਖੱਡ ਵਾਲਿਆਂ ਨੂੰ ਪਾਲਣ ਵਾਸਤੇ ਖਲੋਤੀ ਹੋਈ ਆ। ਇਹ ਸਾਰਾ ਕੁਝ ਜਿਹੜਾ ਵਾ ਇਹ ਹੋਇਆ ਕਦੋਂ ਆ? ਕਿਉਂਕਿ ਚੌਦਾਂ ਬਾਰਾਂ ਗਿਆਰਾਂ ਤਰੀਕ ਨੂੰ ਇੱਥੇ ਅਹ, ਇੱਕ ਧਰਨਾ ਚੱਲਦਾ ਸੀਗਾ। ਉਹ ਧਰਨੇ ਤੋਂ ਸਾਡੇ ਆਗੂ ਚੁੱਕ ਕੇ ਜੇਲ੍ਹ 'ਚ ਸੁੱਟੇ। ਬਾਰਾਂ ਨੂੰ ਇੱਥੇ ਧਰਨਾ ਲੱਗਾ, ਆਗੂ ਛੱਡੇ ਤੇ ਚੌਦਾਂ ਦੀ ਮੀਟਿੰਗ ਹੋਈ ਆ। ਚੌਦਾਂ ਦੀ ਮੀਟਿੰਗ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਪ੍ਰੀਤ ਇੰਦਰਜੀਤ ਸਿੰਘ ਐਸਡੀਐਮ ਦੀ ਅਗਵਾਈ 'ਚ। ਉਹਨਾਂ ਨੇ ਅਠਾਰਾਂ ਨੂੰ ਭੂਗੋਲਿਕ ਸਥਿਤੀਆਂ ਮੁਤਾਬਕ ਮੌਕਾ ਵੇਖਣ ਆਉਣਾ ਸੀ। ਲੋਕ ਇਕੱਠੇ ਹੋਏ ਸੀ ਪੀੜਤ ਵੀ ਅਸੀਂ ਆਪਦੀ ਅਰਜ਼ੋਈ ਕਰਾਂਗੇ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ, ਪਰ ਉਹਨਾਂ ਦੀ ਇੱਕ ਨਹੀਂ ਸੁਣੀ ਗਈ। ਜਦੋਂ ਵੇਖਿਆ ਵੀ ਸ਼ੰਭੂ ਖਨੌਰੀ ਸਰਕਾਰ ਚੜ੍ਹ ਕੇ ਆ ਗਈ ਆ, ਸਰਕਾਰ ਨੇ ਆਪਣੀ ਪੂਰਾ ਕਹਿਰ ਉੱਥੇ ਵਰਤਾਇਆ ਵਾ ਤੇ ਇਹ ਖੱਡ ਵੀ ਅੱਠਾਂ ਦਿਨਾਂ ਤੋਂ ਜਿਹੜੀ ਆ ਉਹ ਇੱਥੇ ਚਲਾ ਰਹੇ ਆ। ਪਰ ਪੀੜਤ ਲੋਕ ਇਕੱਠੇ ਹੋਏ ਆ, ਉਹਨਾਂ ਪੀੜਤਾਂ ਨੇ ਆਣ ਕੇ ਇਹਨੂੰ ਬੰਦ ਕਰਾਤਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ ਰੇਤ ਮਾਫੀਆ ਨੂੰ, ਰੋਡ ਮਾਫੀਆ ਨੂੰ ਪਾਲਣ ਬਦਲੇ ਨਾ ਕੰਮ ਕਰੋ। ਲੋਕਾਂ ਦੀਆਂ ਮੰਗਾਂ ਮੁਸ਼ਕਲਾਂ ਵੀ ਸੁਣੋ, ਲੋਕਾਂ ਦੀ ਜਿਹੜੀਆਂ ਮੰਗਾਂ ਮੁਸ਼ਕਲਾਂ ਵਿੱਚ ਕਚਹਿਰੀ 'ਚ ਬਹਿ ਕੇ ਸੁਣੋ। ਇੱਥੇ ਕਿਤੇ ਮੁੱਖ ਮੰਤਰੀ ਜੀ ਆਪ ਆਉਣ, ਲਾਲਜੀਤ ਭੁੱਲਰ ਜੀ ਆਪ ਆਉਣ, ਲੋਕਾਂ ਨੂੰ ਇਕੱਠਿਆ ਕਰਕੇ ਲੋਕਾਂ ਦੀ ਰਾਏਸ਼ੁਮਾਰੀ ਕਰ ਲਈ ਜਾਵੇ, ਰਾਏ ਲੈ ਲਈ ਜਾਵੇ ਵੀ ਕੀ ਇਹ ਖੱਡ ਚੱਲੇ ਤੇ ਤੁਹਾਨੂੰ ਫਾਇਦਾ ਜਾਂ ਅਹ, ਨਾ ਚੱਲੇ ਤੇ ਤੁਹਾਨੂੰ ਫਾਇਦਾ ਵਾ। ਇਹ ਇੱਕ ਵਾਰ ਰਾਏਸ਼ੁਮਾਰੀ ਜ਼ਰੂਰ ਹੋਣੀ ਚਾਹੀਦੀ ਆ। ਪਰ ਅਸਲ ਦੇ ਵਿੱਚ ਚੋਰ ਚੋਰ ਮਸੇਰੇ ਭਾਈ, ਰੇਤਾ ਦੇ ਵਿੱਚੋਂ ਮੁਨਾਫਾ ਐਡਾ ਵੱਡਾ ਵਾ ਵੀ ਪੰਜਾਹ ਪੰਜਾਹ ਹਜ਼ਾਰ ਦਾ ਟਿੱਪਰ ਵਿਕਦਾ, ਵੀਹ ਵੀਹ ਹਜ਼ਾਰ ਦਾ ਟਰਾਲਾ ਵਿਕਦਾ ਵਾ, ਖਪਤਕਾਰ ਦਾ ਕਚੁੰਬਰ ਨਿਕਲ ਜਾਂਦਾ ਤੇ ਇਹਨਾਂ ਦੇ ਘਰ ਮੁਰਗੇ ਰਹਿੰਦੇ, ਬੱਕਰੇ ਰਹਿੰਦੇ ਆ। ਸੋ ਇਹ ਅਸੀਂ ਕਹਿਣਾ ਚਾਹੁੰਦੇ ਆ ਵੀ ਰੇਤ ਦਾ ਹੱਕ ਜਿਹੜਾ ਵਾ ਉਹ ਕਿਸਾਨ ਨੂੰ ਤੇ ਮਜ਼ਦੂਰ ਨੂੰ ਮਿਲੇ। ਮਜ਼ਦੂਰ ਭਰੇ ਤੇ ਕਿਸਾਨ ਆਪਣੀ ਰੇ- ਭ- ਰੇਤ ਭਰ ਕੇ ਵੇਚ ਕੇ ਆਵੇ, ਦੋਵਾਂ ਦੇ ਚੁੱਲ੍ਹੇ ਤਪਦੇ ਰਹਿਣ, ਦੋਵੇਂ ਇਕੱਠੇ ਰਹਿਣ ਔਰ ਖੁਸ਼ਹਾਲੀ ਰਹੂਗੀ। ਸਾਡੀ ਇਹ ਚਿੱਟੀ ਚਾਂਦੀ ਆ, ਅਸੀਂ ਚਾਂਦੀ ਦੀਆਂ ਖਾਣਾਂ ਤੇ ਬੈਠੇ ਆ। ਸਾਨੂੰ ਦਰਿਆ ਇਹਦੀ, ਪਾਣੀ ਇਹਦੀ ਕੋਈ ਪਰਵਾਹ ਨਹੀਂ ਹੋਇਆ ਕਰੂਗੀ ਜੇ ਕਿਤੇ ਰੇਤ ਦਾ ਹੱਕ ਕਿਸਾਨ ਨੂੰ ਮਿਲ ਜੇ। ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਵੀ ਰੈਵਨਿਊ ਵੀ ਲਓ ਸਾਡੇ ਤੋਂ। ਜੇ ਕਿਤੇ ਘੜੁੱਕਾ ਭਰ ਕੇ ਖੜਦਾ ਉਹ ਤੋਂ ਸੌ ਰੁਪਇਆ ਲੈ ਲਓ, ਟਰਾਲੀ ਭਰਦਾ ਬਗੈਰ ਵਾੜ ਤੋਂ ਦੋ ਸੌ ਲੈ ਲਓ, ਟਰਾਲਾ ਭਰਦਾ ਵਾੜ ਵਾਲਾ ਤੇ ਉਹ ਤੋਂ ਪੰਜ ਸੌ ਲੈ ਲਓ, ਜੇ ਕੋਈ ਟਿੱਪਰ ਫੜ ਭਰ ਕੇ ਖੜਦਾ ਤੇ ਉਹ ਤੋਂ ਹਜ਼ਾਰ ਲਵੇ ਸਰਕਾਰ। ਸਰਕਾਰ ਦੇ ਖਜ਼ਾਨੇ 'ਚ ਪੈਸੇ ਜਾਣ, ਚੋਰਾਂ ਦੇ ਘਰ ਨਾ ਜਾਣ ਔਰ ਕਿਸਾਨ ਦੇ ਮਜ਼ਦੂਰ ਦੇ ਘਰ ਆਉਣ। ਸੋ ਇਹ ਅੱਜ ਮਸ਼ੀਨ ਉਹਨਾਂ ਨੇ ਕੱਢ ਲਿਆ, ਦੂਜੀ ਮਸ਼ੀਨ ਵੀ ਕਢਾਉਣੇ ਆ। ਕਢਾ ਕੇ ਤੇ ਅਸੀਂ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਵੀ ਇਸ ਰੇਤਾ ਦੇ ਚੈਪਟਰ ਨੂੰ ਇੱਥੇ ਹੀ ਸਰਕਾਰ ਕਲੋਜ਼ ਕਰਕੇ ਇਹਦੇ ਤੇ ਕੋਈ ਵਧੀਆ ਹੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਨ। ਧੰਨਵਾਦ। ਤੇ ਪੰਜ ਜਥੇਬੰਦੀਆਂ ਜਿਹੜੀਆਂ ਉਹ ਤਕਰੀਬਨ ਇੱਥੇ ਇਕੱਠੀਆਂ ਵਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਏਕਾ ਪੂਰੇ ਪੰਜਾਬ ਦੇ ਵਿੱਚ ਖੂਬਸੂਰਤੀ ਨਾਲ ਨਜ਼ਰ ਆਊਗਾ। ਜਿਵੇਂ ਅਠਾਈ ਤਰੀਕ ਨੂੰ ਡੀਸੀ ਦਫ਼ਤਰਾਂ ਤੇ ਏਕਾ ਨਜ਼ਰ ਆਇਆ ਸੀ, ਜਿਵੇਂ ਉਨੱਤੀ ਨੂੰ ਏਕਾ ਨਜ਼ਰ ਆਇਆ ਸੀ ਤੇ ਜਿਵੇਂ ਇਕੱਤੀ ਨੂੰ ਏਕਾ ਨਜ਼ਰ ਆਇਆ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਬਾਰਾਂ ਮੰਗਾਂ ਅ, ਕੇਂਦਰ ਸਰਕਾਰ ਨਾਲ ਸਟੈਂਡ ਕਰਦੀਆਂ ਵਾ, ਉਹਨਾਂ ਨੂੰ।